ਨਹੀਂ ਆਏ ਸੀ, ਮੈਂ ਕਿਹਾ ਚੱਲ ਲਾਈਵ ਦੱਸ ਦਈਏ ਤੁਹਾਨੂੰ। ਮੌਸਮ ਥੋੜ੍ਹਾ ਜਿਹਾ ਬੱਦਲਵਾਈ ਹੋਈ ਹੋਈ ਆ ਤੇ ਸ਼ਾਮ ਦੇ 4 ਦਾ ਟਾਈਮ ਆ, ਲਾਈਟ ਆਉਣ ਵਾਲੀ ਆ। ਤੇ ਮੋਟਰ ਪਾਉਣ ਆਏ ਸੀ, ਪਈ ਆ ਇੱਥੇ ਪਾਉਣੀ ਮੋਟਰ। ਤੇ ਇੱਧਰ ਦੇਖੋ ਮਾਹੌਲ, ਨਰਮਾ, ਮੌਸਮ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਲੌਗ ਬਲੂਗ ਆਪਣੇ ਘੱਟ ਹੀ ਆਉਂਦੇ ਆ ਤੇ ਜ਼ਿਆਦਾਤਰ ਇੱਕ ਦੋ ਵੀਡੀਓ ਲਾਈਵ ਪਾ ਦਿੰਦੇ, ਸ਼ਾਰਟ ਪਾਉਣੇ ਆ। ਬਲੌਗ ਬਣਾਉਣੋਂ ਹਟ ਹੀ ਗਏ। ਤੇ ਦਿਖਾਉਣੇ ਤੁਹਾਨੂੰ ਨਰਮਾ ਇੱਥੇ ਦੇਖੋ। ਇਸ ਸਾਲ ਸੁੰਡੀ ਵਗੈਰਾ ਤਾਂ ਹੈ ਨਹੀਂ ਹਜੇ ਤੱਕ ਤਾਂ। ਦੇਖੋ ਨਰਮਾ ਤੇ ਝੋਨੇ ਝਾਨੇ ਵੀ ਹਜੇ ਤੱਕ ਚੰਗੇ ਆ ਤੇ ਨਰਮੇ ਵੀ ਠੀਕ ਆ ਫਿਲਹਾਲ। ਕੇਰਾਂ ਅੱਜ ਦੇ ਦਿਨ ਆ ਦੇਖੋ, ਜ਼ਿਆਦਾ ਕੱਦ ਵੀ ਨਹੀਂ ਕਰਿਆ ਨਰਮਿਆਂ ਨੇ ਤੇ ਫਲ ਫੁੱਲ ਵੀ ਠੀਕ ਆ। ਤੇ ਬਾਕੀ ਮੋਟਰ ਪਾਉਣ ਆਏ ਸੀ, ਬਸ 2 ਕੁ ਮਿੰਟ ਮੈਂ ਕਿਹਾ ਚੱਲ ਲਾਈਵ ਹੋ ਜਾਈਏ। ਬਲੌਗ ਤਾਂ ਬਣਾਉਣਾ ਔਖਾ ਥੋੜ੍ਹਾ ਜਿਹਾ, ਲਾਈਵ ਦੇ ਵਿੱਚ ਠੀਕ ਰਹਿੰਦਾ। ਦੇਖੋ ਇੱਥੇ ਮੋਟਰ ਪਾਉਣੀ ਹੈ, ਦੁਕਾਨ ਤੋਂ ਮੋਟਰ ਲੈ ਆਏ ਸੀ, ਲਾਈਟ ਆਉਣ ਵਾਲੀ ਹੈ ਤੇ ਪਾਉਣੇ ਮੋਟਰ। ਦੇਖੋ ਆਪਣੀ ਕੱਸੀ, ਪਾਣੀ ਹੈ ਨੀਗਾ ਤੇ ਮੋਟਰਾਂ ਤੇ ਵੱਜ ਗਈ ਖਿੱਚ, ਮੋਟਰਾਂ ਤੇ ਵੱਜ ਗਈ ਖਿੱਚ। ਇਸ ਕਰਕੇ ਹੁਣ ਸਾਰਾ ਦੁਪਹਿਰਾ ਮੋਟਰ ਤੇ ਤੁਰੇ ਫਿਰੇ ਤੇ ਹੁਣ ਸ਼ਾਮ ਨੂੰ ਆ ਮੋਟਰ ਪਾਉਣਾ ਹੈ। ਇਸ ਤੋਂ ਬਾਅਦ ਇੱਕ ਸਵੇਰੇ ਮੋਟਰ ਪਾਉਣੀ ਹੈ 6 ਕੁ ਵਜੇ, ਇੱਕ ਉਹ ਤੋਂ ਬਾਅਦ 10 ਕੁ ਵਜੇ ਮੋਟਰ ਪਾਉਣੀ ਹੈ। ਤੇ ਉਸ ਤੋਂ ਬਾਅਦ ਕੱਲ੍ਹ ਨੂੰ ਲਾਈਟ ਵੀ 11 ਵਜੇ ਚੱਲਣੀ ਹੈ। ਤੇ ਦੇਖੋ ਕੱਲ੍ਹ ਨੂੰ ਕੀ ਬਣਦਾ, ਬਿਜੀ ਸ਼ਡਿਊਲ ਹੈ ਪੂਰਾ। ਆਹ ਟਰਾਂਸਫਾਰਮ ਆ ਮੋਟਰ ਦਾ, ਤੇ ਤਿੰਨ ਮੋਟਰਾਂ ਇਸ ਤੋਂ ਚੱਲਦੀਆਂ। ਇੱਕ ਲਾਈਨ ਆ ਜਾਂਦੀ ਹੈ, ਇੱਕ ਲਾਈਨ ਆ ਆ ਗਈ ਤੇ ਇੱਕ ਪਰਲੀ ਸਾਈਡ ਨੂੰ ਜਾਂਦੀ ਹੈ। 63 ਦਾ ਟਰਾਂਸਫਾਰਮ। ਪੱਪਾ ਸਿੰਘ ਧੰਨਵਾਦ ਲਾਈਕ ਕਰਨ ਵਾਸਤੇ, ਲਾਈਕ ਕਰ ਦਿਓ। ਤੇ ਨਰਮੇ ਵਗੈਰਾ ਤੁਹਾਨੂੰ ਦਿਖਾਉਣੇ ਆ। ਇੱਥੇ ਮੋਟਰ ਪਾਉਣ ਆਏ ਆ ਮਲਕ ਵਾਲੀ ਸਾਈਡ, ਜੰਡ ਵਾਲੇ ਬੰਨੀ ਸਾਈਡ, ਜੰਡ ਵਾਲੀ ਸਾਈਡ ਮੋਟਰ ਪਾਉਣ ਆਏ ਤੇ ਨਰਮੇ ਦਿਖਾਉਣੇ ਆ। ਤੁਸੀਂ ਵੀ ਜੇ ਕੋਈ ਦੇਖ ਰਿਹਾ ਹੋਵੇ ਨਰਮੇ ਇੱਥੇ ਆ ਦੇਖੋ, ਕੱਦ ਤਾਂ ਜ਼ਿਆਦਾ ਹੈ ਨਹੀਂ ਪਰ ਠੀਕ ਹੈ। ਇੱਥੇ ਸੁੰਡੀ ਸਾਂਡੀ ਵੀ ਹੈ ਨਹੀਂ, ਪਾਣੀ ਲੱਗਿਆ ਹੋਇਆ।
ਤੇ ਕੱਦ ਆ ਦੇਖੋ, 4, 4.5 ਫੁੱਟ ਕੱਦ ਆ ਨਰਮੇ ਦਾ। ਤੇ ਠੀਕ ਹੈ, ਬਿਰਲਾ ਹੋਊਗਾ ਇੰਨਾ ਉਨਾ ਹੀ ਵਧੀਆ ਹੋਊਗਾ, ਨਹੀਂ ਇੰਨਾ ਸੰਘਣਾ ਹੋਊਗਾ ਨਰਮਾ ਨਹੀਂ ਹੁੰਦਾ। ਤੇ ਤਕਰੀਬਨ ਨਰਮੇ ਐਤਕੀਂ ਠੀਕ ਆ। 20 ਜਣੇ ਜੁੜ ਗਏ ਲਾਈਵ ਦੇ ਵਿੱਚ। ਤੇ ਆਹ ਦੇਖੋ ਨਰਮਾ, ਮੈਂ ਕਿਹਾ ਚਲੋ ਮੋਟਰ ਪਾਉਣ ਆਏ ਸੀ ਤੇ ਆਪਾਂ ਲਾਈਵ ਹੀ ਹੋ ਜਾਈਏ। ਤੁਹਾਨੂੰ ਦਿਖ ਰਿਹਾ ਹੋਊਗਾ ਨਰਮਾ ਬਿਰਲਾ ਹੈ। ਤੇ ਲਾਈਕ ਇੱਕ ਜਣੇ ਨੇ ਕਰਿਆ 20 ਜਣਿਆਂ ਚੋਂ, ਲਾਈਕ ਜ਼ਰੂਰ ਕਰ ਦਿਓ। ਤੇ ਤੁਸੀਂ ਵੀ ਦੱਸਿਓ ਨਰਮਾ ਤੁਹਾਡੇ ਕਿਹੋ ਜਿਹਾ। ਇਹ ਆਪਣਾ ਨਰਮਾ ਨੀਗਾ, ਇਹ ਬਾਈ ਜੀ ਦੇ ਮੋਟਰ ਪਾਉਣ ਆਏ ਆ, ਉਹਦਾ ਨਰਮਾ। ਆਪਣੇ ਨਰਮੇ 'ਚ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਕੱਦ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ, ਤੇ ਲਾਈਕ ਜੇ ਕਰ ਦਿਓ ਤਾਂ ਬਾਹਲੀ ਵਧੀਆ ਗੱਲ ਆ। ਬੱਦਲ ਹੋਏ ਹੋਏ ਆ, ਮੀਂਹ ਦਾ ਮੌਸਮ ਬਣਿਆ ਹੋਇਆ, ਗਰਮੀ ਬਹੁਤ ਹੁੰਦੀ ਹੈ ਦਿਨੇ, ਤੇ ਇਸ ਕਰਕੇ ਸਾਰਾ ਦਿਨ ਆਪਣਾ ਹੀ ਲੰਘ ਜਾਂਦਾ। ਜਿਹੜੇ ਜਿਹੜੇ ਜੁੜੇ ਹੋਏ ਆ ਵੀਰ ਬਣ ਕੇ ਯਾਰ, ਲਾਈਕ ਕਰਕੇ ਤੇ ਕਮੈਂਟ ਕਰ ਦਿਓ। ਕਮੈਂਟ ਦਾ ਜਾਂਦਾ ਕੁਛ ਨਹੀਂ, ਟਾਈਪ ਹੀ ਕਰਨਾ ਤੇ ਟਾਈਪ ਕਰਕੇ ਬਸ ਦੱਸ ਦਿਓ ਕੌਣ ਦੇਖ ਰਿਹਾ, ਨਾਲੇ ਮੈਨੂੰ ਪਤਾ ਲੱਗ ਜੂਗਾ ਵੀ ਲਾਈਵ ਕੋਈ ਦੇਖਦਾ, ਕਿੱਥੋਂ ਦੇਖਦਾ। ਜਾਂ ਇੱਕ ਵਾਰੀ ਲਾਈਕ ਕਰ ਦਿਓਗੇ ਤੇ ਐਂ ਦੱਸ ਦਿਓ ਵੀ ਨਰਮਾ ਤੁਹਾਡੇ ਕਿ ਝੋਨਾ ਵੀ ਦੇਖ ਰਿਹਾ। ਸਾਡੇ ਪਿੰਡ ਦੇ ਵਿੱਚ ਵੀ ਝੋਨਾ ਤਕਰੀਬਨ 30% ਲੋਕ ਲਾਉਣ ਲੱਗ ਗਏ ਇਸ ਸਾਲ। ਜੇ ਨਰਮਾ ਹੋ ਗਿਆ ਤਾਂ ਠੀਕ ਹੈ, ਤੇ ਨਹੀਂ ਗਾਂਹ ਨੂੰ 50% ਲੋਕ ਝੋਨਾ ਲਾਉਣਗੇ, ਉਮੀਦ ਹੈ ਮੈਨੂੰ। ਹੋਵੇ ਨਾ ਹੋਵੇ ਉਹ ਕੁਛ ਕਹਿ ਨਹੀਂ ਸਕਦੇ, ਤੇ ਪਰ ਲਾਉਣਗੇ ਜ਼ਰੂਰ, ਕਿਉਂਕਿ ਨਰਮਾ ਤਾਂ 4 ਸਾਲ ਹੋ ਗਏ, ਐਂ ਲੱਗਦਾ ਵੀ 25-30 ਮਣ ਨਰਮਾ ਹੋਊਗਾ ਕਿੱਲੇ ਦਾ, ਪਰ ਪਿੱਛੋਂ ਜਾ ਕੇ 8, 10, 12 ਬਸ ਅਖੀਰ ਐਂ ਹੁੰਦੀ ਹੈ। ਲਓ ਜੀ, ਰਹਿ ਗਏ ਚਾਰ ਜਣੇ। ਧੰਨਵਾਦ ਬਾਈ, ਇਹਨਾਂ ਦਾ 20 ਜਣੇ ਜੁੜ ਗਏ ਸੀ। ਚਲੋ ਮੈਂ ਲਾਈਵ ਦਾ। ਇਹ ਆਪਣੀ ਮਸ਼ੀਨ ਆ ਮੋਟਰ ਪਾਉਣ ਵਾਲੀ। ਇਹ ਹੈ ਮੋਟਰ ਜਿਹੜੀ ਆਪਾਂ ਇੱਥੇ ਪਾਉਣੀ ਹੈ, 10 HP। ਤੇ ਇਹ ਡੱਗੀ ਬਣੀ ਹੋਈ ਹੈ ਇਸ ਸਾਈਡ, ਕਿਉਂਕਿ ਇਹਦੇ ਵਿੱਚ ਸਾਫ਼ ਪਾਣੀ ਜਦੋਂ ਕੱਸੀ ਆਉਂਦੀ ਹੈ, ਇਹਨੂੰ ਧੋ ਧਾ ਕੇ ਸਾਫ਼ ਭਰ ਦਿੰਦੇ ਆ, ਤਾਂ ਖੇਤਾਂ ਵਾਲੇ ਆਸੇ ਪਾਸੇ ਇੱਥੋਂ ਭਰ ਕੇ ਪਾਣੀ ਪੀ ਲੈਂਦੇ ਆ।
ਤੇ ਉਹ ਸਾਈਡ ਸਾਡਾ ਰਹਿ ਗਿਆ ਪਿੰਡ। ਇਹ ਆਪਾਂ ਆਏ ਜੰਡ ਵਾਲੀ ਸਾਈਡ ਤੇ ਬੱਦਲਬਾਈ ਹੋਈ ਹੋਈ ਆ। ਉਹ ਦੇਖੋ, ਉਹ ਪਿੰਡ ਰਹਿ ਗਿਆ ਸਾਈਡ ਤੇ। 17 ਜਣੇ ਫੇਰ ਜੁੜ ਗਏ, ਪਰ ਲਾਈਕ ਇੱਕ ਹੀ। ਸ਼ੁਕਰੀਆ, ਧੰਨਵਾਦ ਜੀ। ਦੂਜਾ ਲਾਈਕ ਹੋ ਗਿਆ। ਜਿਹਨੇ ਕਰਿਆ, ਜੇ ਕਮੈਂਟ ਕਰਦੇ ਤਾਂ ਬਾਹਲੀ ਵਧੀਆ ਗੱਲ ਹੈ। ਤੇ ਬਲੌਗ ਆਪਾਂ ਚੈਨਲ ਸ਼ੁਰੂ ਕਰਿਆ ਸੀਗਾ, ਬਲੌਗ ਵੀ ਪਾਉਂਦੇ ਸੀ, ਪਰ ਕੋਈ ਦੇਖਦਾ ਨਹੀਂ ਸੀਗਾ। ਹੁਣ ਘੱਟੋ ਘੱਟ ਮੈਨੂੰ 6 ਮਹੀਨੇ ਹੋ ਗਏ ਨਹੀਂ ਬਲੌਗ ਬਣਾਇਆ ਆਪਾਂ। ਬਲੌਗ ਐ ਨਹੀਂ ਬਣਾਇਆ ਵੀ ਮੇਰਾ ਕੰਮ ਆ ਮੋਟਰਾਂ ਦਾ, ਮੈਂ ਮੋਟਰਾਂ ਦਾ ਹੀ ਬਲੌਗ ਬਣਾਉਣਾ। ਜਾਂ ਕਿਤੇ ਕੋਈ ਟੂਰ ਟਾਰ 'ਤੇ ਜਾਂਦੇ ਸੀ, ਉੱਥੇ ਬਲੌਗ ਬਣਾ ਲੈਂਦੇ ਸੀਗੇ ਤੇ ਵਿੱਚ ਕਮੈਂਟ ਆਉਂਦੇ ਸੀ ਕਿ ਤੂੰ ਮੋਟਰਾਂ ਦਾ ਬਲੌਗ ਹੀ ਬਣਾਈ ਜਾਂਦਾ, ਹੋਰ ਤਾਂ ਕੁਛ ਬਲੌਗ ਬਣਾਉਂਦਾ ਨਹੀਂ। ਤੇ ਮੈਂ ਕੰਮ ਹੀ ਮੋਟਰਾਂ ਦਾ ਦੱਸਣਾ ਵੀ ਮੈਂ ਅੱਜ ਇੱਥੇ ਗਿਆ, ਇੱਥੇ ਗਿਆ। ਤੇ ਬਸ ਤੰਗ ਜਿਹਾ ਕੇ ਬਲੌਗ ਬਣਾਉਣੋਂ ਆਪਾਂ ਹਟ ਗਏ। ਤੇ ਬਾਕੀ ਲਾਈਵ ਆ ਜਾਂਦੇ ਕਦੇ ਕਦੇ, ਹਜੇ ਵੀ ਹੈਗਾ ਅੰਦਰ ਕੀੜਾ ਵੀ ਆਪਾਂ ਲਾਈਵ ਆਈਏ YouTube 'ਤੇ, Facebook 'ਤੇ। ਅੰਦਰੋਂ ਹੈਗਾ ਆਪਣੇ ਹਜੇ ਵੀ, ਵੀ ਹਜੇ ਵੀ ਆਪਾਂ ਸ਼ਾਇਦ ਚੱਲ ਜਾਈਏ, ਪਰ ਨਹੀਂ ਲੱਗਦਾ ਨਹੀਂ ਗਾ ਮੈਨੂੰ, ਉਮੀਦ ਜਿਹੀ ਛੱਡਤੀ। ਤੇ ਸੱਤ ਜਣੇ ਹਜੇ ਵੀ ਹੈਗੇ ਆ। 14, 15, 20 ਜਣੇ ਵੀ ਦੇਖ ਗਏ, ਪਰ ਲਾਈਕ ਦੋ ਹੀ ਆਏ ਆ, ਕਮੈਂਟ ਕਿਸੇ ਦਾ ਆਇਆ ਨਹੀਂ। ਤੇ ਆਪਾਂ ਨੂੰ ਘੱਟੋ ਘੱਟ 7-8 ਮਿੰਟ ਹੋ ਗਏ ਲਾਈਵ ਹੋਇਆਂ ਨੂੰ। ਤੇ ਹੁਣ ਕਰਦੇ ਆ ਫਿਰ ਮੋਟਰ ਦੀ ਤਿਆਰੀ ਆ। ਦੇਖੋ ਅੰਦਰ ਪਿਆ ਸਮਾਨ ਕੁਛ ਨਾ ਕੁਛ ਤਾਂ, ਕੇਬਲ ਪਈ ਹੈ ਤੇ ਪੰਪ ਪਿਆ, ਪੰਪ ਆ ਪਿਆ, ਜੋੜ ਵਗੈਰਾ ਲਾ ਕੇ ਉਸ ਤੋਂ ਬਾਅਦ ਕੰਮ ਸਟਾਰਟ ਕਰਦੇ ਆ ਮੋਟਰ ਪਾਉਣ ਦਾ। ਤੇ ਧੰਨਵਾਦ ਜੀ ਫਿਰ ਵੀਡੀਓ ਲਾਈਵ ਦੇਖਣ ਦੇ ਲਈ, ਤੇ ਕਦੇ ਫੇਰ ਲਾਈਵ ਮਿਲਾਂਗੇ ਤੇ ਬਲੌਗ ਵੀ ਹੋ ਸਕੇ ਸ਼ੁਰੂ ਕਰਾਂਗੇ। ਧੰਨਵਾਦ ਜੀ। ਹੁਣ ਪਾਉਣੇ ਮੋਟਰ, ਤੇ ਮੋਟਰ ਪਾ ਕੇ ਤੇ ਉਸ ਤੋਂ ਬਾਅਦ ਚਲਾ ਕੇ ਤੇ ਚੱਲਾਂਗੇ ਘਰੇ। 4:15 ਦਾ ਟਾਈਮ ਮੇਰੇ ਖਿਆਲ ਦੇ ਵਿੱਚ ਹੋ ਗਿਆ ਹੁਣ। ਛੇ ਜਣੇ ਫੇਰ ਜੁੜ ਗਏ ਆ। ਮੈਂ ਜਦੋਂ ਬੰਦ ਕਰਨ ਦੀ ਕੋਸ਼ਿਸ਼ ਕਰਦਾ, ਇੰਨੇ ਨੂੰ ਜੁੜ ਜਾਂਦੇ ਹੋ ਤੁਸੀਂ ਫੇਰ ਮੈਂ। ਤੇ ਚਲੋ, ਜਿੰਨੇ ਵੀ ਜਾਣੇ ਜੁੜੇ, ਧੰਨਵਾਦ ਸਾਰਿਆਂ ਦਾ ਲਾਈਵ ਦੇਖਣ ਦੇ ਲਈ। ਤੇ ਕਰਦੇ ਹਾਂ ਜੀ ਲਾਈਵ ਬੰਦ। ਧੰਨਵਾਦ, ਸ਼ੁਕਰੀਆ। ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਲਿਓ। ਜੇ ਇਸ ਲਾਈਵ ਨਾਲ ਕੋਈ ਦੋ ਚਾਰ ਸਬਸਕ੍ਰਾਈਬਰ ਵੱਧ ਗਏ ਤਾਂ ਮੈਂ ਸੋਚੂੰਗਾ ਵੀ ਚਲੋ ਵੀਡੀਓ ਪਾ ਦਿਆ ਕਰਾਂਗੇ। ਤਾਂ ਧੰਨਵਾਦ ਜੀ।